ਲੱਭ ਲਿਆ ਲੁਕਿਆ ਹੋਇਆ ਮਿੰਨੀ ਕੈਨੇਡਾ, ਪਿੰਡ ਨੂੰ ਵੇਖ ਭੁੱਲ ਜਾਓਗੇ ਅਸਲੀ ਕੈਨੇਡਾ। ਵਿਦੇਸ਼ਾਂ ਵਿੱਚ ਘੁੰਮਣ ਦੇ ਸ਼ੌਕੀਨ ਇਸ ਪਿੰਡ ਨੂੰ ਜ਼ਰੂਰ ਵੇਖਣ। ਤੇ ਇੱਥੇ ਜੀ ਪਿੰਡ ਆ ਜੀ ਕੈਨੇਡਾ ਵਰਗਾ, ਕਿੱਧਰ ਆਓ? ਸਾਹਮਣੇ ਲਿਖਿਆ ਹੋਇਆ ਆ ਕੈਨੇਡਾ 1 ਕਿਲੋਮੀਟਰ। ਇਹ ਦੇਖ ਕੇ ਕੈਨੇਡਾ ਦੀ ਜਾਂ ਮਤਲਬ ਹੋਰ ਵਿਦੇਸ਼ਾਂ ਦੀ ਫੀਲਿੰਗ ਦਿੰਦੇ ਆ।
ਹਾਂਜੀ।
ਇਹਨਾਂ ਦਾ ਪਤਾ ਹੀ ਨਹੀਂ ਜੀ ਕਿਸੇ ਨੂੰ।
हाँ जी, हाँ। ऐसा है कि ये सारा जो कम्युनिकेशन और जो रोड हैं, बिना रोड ट्रांसपोर्टेशन से गुप्त रहे।
ਖਾਲੀ ਖੇਤਾਂ 'ਚ ਲਗਾਈ ਹੋਵੇ ਤਾਂ।
और ये अंजनी माता का मंदिर बहुत प्राचीन मंदिर है। यहाँ पे लोगों की ना बहुत सारी मन्नताएं पूरी होती है, जैसे किसी को बच्चा ना हो, कुछ भी हो।
ਹੋਰ ਸੁਣਾਓ, ਸਭ ਵਧੀਆ ਜੀ?
ਹਾਂਜੀ, ਵਧੀਆ ਜੀ।
ਸਿਹਤਾਂ ਵਗੈਰਾ?
ਸਿਹਤਾਂ ਦਾ ਹੁਣ ਤੁਹਾਨੂੰ ਪਤਾ, 60 ਸਾਲ ਦਾ ਇਹ ਘੁੱਟ ਪਏ।
ਇਹ ਆਵਾਜ਼ ਸੁਣ ਕੇ ਹਰ ਕਿਸੇ ਨੂੰ ਵਧੀਆ ਲੱਗੇਗਾ ਜੇ ਤੁਸੀਂ ਇੱਥੇ ਸਟੇ ਕਰੋਗੇ। ਤੇ ਇੱਕ ਪੁਰਾਣਾ ਕਲਚਰ ਨੂੰ ਦਿਖਾਇਆ ਗਿਆ ਹੈ ਇੱਥੇ। ਆਹ ਖਾਨੇ ਦੇਖ ਲਓ, ਸਾਰੇ ਮਿੱਟੀ ਨਾਲ ਲਿਪ ਕੇ।
ਆਂਵਲੇ ਹੁਸ਼ਿਆਰਪੁਰੀਏ, ਇਹ ਛਾਏ ਦੇ ਪੂਰੇ ਠਾ ਠਾ ਠਾ।
PB7 RIDER channel ਤੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਰਾਮ ਰਾਮ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅਮਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਫਿਰ ਨਵੀਂ ਲੋਕੇਸ਼ਨ ਤੇ ਲੈ ਕੇ ਜਾ ਰਹੇ ਹਾਂ। ਤੁਸੀਂ ਸਾਰੇ ਜਿੱਦਾਂ ਜਾਣਦੇ ਹੀ ਆ ਕਿ ਅਸੀਂ 3 ਦਿਨਾਂ ਤੋਂ ਕਾਂਗੜੇ ਦੇ ਵਿੱਚ ਰੁਕੇ ਹੋਏ ਹਾਂ। ਅੱਜ ਸਾਨੂੰ ਨਵੀਂ ਲੋਕੇਸ਼ਨ ਦਾ ਪਤਾ ਚੱਲਿਆ ਸੀ। ਕਾਂਗੜੇ ਤੋਂ ਸਿਰਫ 6 ਕਿਲੋਮੀਟਰ ਦੂਰ ਕੈਨੇਡਾ ਵਰਗੀ ਵੈਲੀ ਆ, ਜਿਹਦਾ ਨਾਂ ਕਨੇਡ ਵੈਲੀ ਰੱਖਿਆ ਗਿਆ ਆ, ਜਿਹਦੇ ਤੋਂ ਅਸੀਂ ਸਾਰੇ ਪੰਜਾਬ ਦੇ ਮੈਕਸੀਮਮ ਭਰਾ ਭੈਣ ਅਣਜਾਣ ਆ। ਅਸੀਂ ਆਉਂਦੇ ਤਾਂ ਹੈਗੇ ਆ ਕਾਂਗੜੇ ਦੇ ਵਿੱਚ, ਅਸੀਂ ਕਾਂਗੜਾ ਤੇ ਧਰਮਸ਼ਾਲਾ ਦੇਖ ਕੇ ਵਾਪਸ ਚੱਲ ਜਾਈਦਾ ਆ, ਤੇ ਇਹ ਜਿਹੜਾ ਨਜ਼ਾਰਾ ਆ ਸਾਡੇ ਤੋਂ ਵਾਂਝਾ ਰਹਿ ਜਾਂਦਾ ਆ, ਜਿਹੜਾ ਅੱਜ ਅਸੀਂ ਤੁਹਾਨੂੰ ਦਿਖਾਲਣਾ ਆ। ਵਾਕਈ ਇਹ ਪਿੰਡ ਦੇਖ ਕੇ ਹਰ ਕਿਸੇ ਨੂੰ ਕੈਨੇਡਾ ਦੇ ਭੁਲੇਖੇ ਪੈਣਗੇ, ਇੰਨਾ ਸੋਹਣਾ ਇਹ ਪਿੰਡ ਆ। ਚਲੋ ਹੁਣ ਚੱਲਦੇ ਆ ਇਸ ਪਿੰਡ ਵਿੱਚ, ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਕਰਦੇ ਆ ਤੇ ਜਾਣਦੇ ਆ ਇਸ ਪਿੰਡ ਦੀ ਪੂਰੀ ਡਿਟੇਲ। ਤੇ ਨਾਲੇ ਮੈਂ ਤੁਹਾਨੂੰ ਸਭ ਤੋਂ ਮੇਨ ਗੱਲ ਦੱਸ ਦਿੰਦਾ, ਜਿਹੜਾ ਇਹ ਪਿੰਡ ਆ ਕਾਂਗੜਾ ਡਿਸਟ੍ਰਿਕਟ ਦੇ ਵਿੱਚ, ਇਸ ਪਿੰਡ ਨੂੰ ਹੈਰੀਟੇਜ ਦਾ ਸਰਕਾਰ ਵੱਲੋਂ ਦਰਜਾ ਦਿੱਤਾ ਗਿਆ ਆ। ਹੁਣ ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲਓ ਕਿੰਨਾ ਸੋਹਣਾ ਪਿੰਡ ਹੋਏਗਾ। ਤੁਸੀਂ ਜਦੋਂ ਵੀ ਇਸ ਪਿੰਡ ਵੱਲ ਆਉਂਦੇ ਆ ਤਾਂ ਤੁਹਾਨੂੰ ਰਸਤੇ ਦੇ ਇੰਨੇ ਸੋਹਣੇ ਸੋਹਣੇ ਦ੍ਰਿਸ਼ ਨਜ਼ਰ ਆਉਣਗੇ ਜਿਹੜੇ ਬਿਆਨ ਨਹੀਂ ਕੀਤੇ ਜਾ ਸਕਦੇ। ਅਜੇ ਇਸ ਜਗ੍ਹਾ ਤੋਂ ਪਿੰਡ 4 ਕਿਲੋਮੀਟਰ ਬਾਕੀ ਆ। ਹੁਣ ਤੁਸੀਂ ਖੁਦ ਸੋਚ ਸਕਦੇ ਆ ਪਿੰਡ ਦਾ ਦ੍ਰਿਸ਼ ਕੀ ਹੋਵੇਗਾ। ਬਾਕੀ ਹੁਣ ਮੈਂ ਤੁਹਾਨੂੰ ਪਿੰਡ ਦੀ ਪ੍ਰੋਪਰ ਲੋਕੇਸ਼ਨ ਦੱਸ ਦਿੰਦਾ ਆ। ਤੁਸੀਂ ਜਦੋਂ ਹਿਮਾਚਲ ਦੇ ਕਾਂਗੜੇ ਤੋਂ ਧਰਮਸ਼ਾਲਾ ਨੂੰ ਜਾਂਦੇ ਆ ਤਾਂ 6 ਕਿਲੋਮੀਟਰ ਅੱਗੇ ਰਾਈਟ ਹੈਂਡ ਨੂੰ ਇਹ ਪਿੰਡ ਕਨੇਡ ਆਉਂਦਾ ਆ। ਤੁਸੀਂ ਕਿਸੇ ਨੂੰ ਵੀ ਕੈਨੇਡਾ ਪੁੱਛ ਕੇ ਵੀ ਪਹੁੰਚ ਸਕਦੇ ਆ।
ਨਮਸਤੇ ਜੀ।
ਹਾਂਜੀ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਬਸ ਠੀਕ, ਵਧੀਆ।
ਤੇ ਇੱਥੇ ਜੀ ਪਿੰਡ ਆ ਜੀ ਕੈਨੇਡਾ ਵਰਗਾ, ਕਿੱਧਰ ਆਓ?
ਮੈਂ ਉਹ ਸਾਈਡ ਤੇ ਆ।
ਮਤਲਬ ਬਹੁਤ ਸੋਹਣਾ ਪਿੰਡ ਆ ਕਹਿੰਦੇ ਜੀ।
ਪਿੰਡ ਬਿਲਕੁਲ ਹਾਈਟ ਤੱਕ ਨਾ, ਬਿਲਕੁਲ ਪਹਾੜੀ ਵਗੈਰਾ ਪੂਰੀ।
ਪੂਰੀ ਐਨ ਵਿਊ ਜ਼ਬਰਦਸਤ ਵਿਊ ਆ।
ਹਾਂ, ਵਿਊ ਜ਼ਬਰਦਸਤ।
ਤਾਂ ਕਹਿੰਦੇ ਪਿੰਡ ਆ ਨਾ ਕੈਨੇਡਾ।
ਹੂੰ ਹੂੰ।
ਚਲੋ ਹੋਰ ਸੁਣਾਓ ਆਪਣਾ ਫਿਰ ਬੱਕਰੀਆਂ ਵਗੈਰਾ ਦਾ ਕੰਮ ਕੀ ਹੈ ਜੀ?
ਬੱਕਰੀਆਂ ਦਾ, ਹਾਂ।
ਚਲੋ ਵਧੀਆ, ਏਰੀਆ ਬਹੁਤ ਵਧੀਆ ਲੱਗਾ ਜੀ ਸਾਨੂੰ ਘੁੰਮ ਕੇ।
ਅੱਛਾ ਅੱਛਾ।
ਕਿਸੇ ਨੂੰ ਲੋਕ ਕਾਂਗੜਾ ਵਗੈਰਾ ਘੁੰਮ ਕੇ ਚੱਲ ਜਾਂਦੇ ਆ ਧਰਮਸ਼ਾਲਾ, ਇੱਧਰ ਘੱਟੇ ਆਉਂਦੇ ਆ।
ਹਾਂ ਹਾਂ।
ਇੱਥੇ ਦਾ ਕੀ ਕੀ ਫਸਲ ਵਗੈਰਾ ਕੀ ਹੁੰਦੀ ਆ, ਕੀ ਧੰਦਾ ਕਰਦੇ ਆ, ਮਾੜਾ ਮੋਟਾ ਜੋ ਵੀ ਆ?
ਤੇ ਖੇਤੀਬਾੜੀ ਜ਼ਿਆਦਾ ਕਰਦੇ, ਖੇਤੀਬਾੜੀ ਤੇ ਜ਼ਿਆਦਾ ਨਿਰਭਰ ਰਹਿੰਦੇ ਜ਼ਿਆਦਾ।
ਅੱਛਾ ਜੀ, ਠੀਕ ਹੈ।
ਹੂੰ। ਆਪਣੀ ਫਸਲ ਮੈਕਸੀਮਮ ਸਾਰੀ ਆਲੂ ਪਿਆਜ਼ ਤੇ ਲਈ ਸਭ ਕੁਝ ਨਿਕਾਲ ਲੈਂਦੇ।
ਮਤਲਬ ਇੱਕ ਤਰ੍ਹਾਂ ਟੈਨਸ਼ਨ ਫਰੀ ਰਹਿੰਦੇ ਆ ਲੋਕ ਇੱਥੇ।
ਹਾਂ ਹਾਂ।
ਚਾਹੀਦਾ ਵੀ ਇਦਾਂ ਹੀ ਆ ਜੀ। ਚਲੋ ਠੀਕ ਹੈ ਜੀ।
ਠੀਕ ਹੈ ਜੀ, ਠੀਕ।
हैप्पी होली। कहाँ जा रही सरकार मेरी?
ਬਸ ਘੂਮਨੇ ਐਸੇ ਹੀ।
हैं, घूमने पे निकले हो?
ਓਕੇ ਜੀ।
जय शंकर। कहाँ से हो?
ਹੁਸ਼ਿਆਰਪੁਰ ਪੰਜਾਬ ਸੇ।
हेलो, हाँ बोलो होशियारपुर। ये छाए देख पूरे ठा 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 दम दम दम। मेरे को दिखाना। डम डम बाबा हूँ, डाड़ बम डमरू बजाता हूँ। जय शंकर, खुश रहो। क्या आप आए?
ਕੈਨੇਡਾ 1 ਕਿਲੋਮੀਟਰ। ਅਸੀਂ ਪਿੰਡ ਦੀ ਹੱਦ ਤੇ ਪਹੁੰਚ ਗਏ ਆ। ਇੱਥੋਂ ਪਿੰਡ ਕਨੇਡ ਸਟਾਰਟ ਹੋ ਜਾਂਦਾ ਆ।
ਹੁਣ ਚੱਲਦੇ ਆਂ ਪਿੰਡ ਦੇ ਵਿੱਚ, ਲੋਕਾਂ ਕੋਲ ਜਾ ਕੇ ਲੈਂਦੇ ਆਂ ਪਿੰਡ ਦੀ ਪੂਰੀ ਜਾਣਕਾਰੀ। ਬਹੁਤ ਜ਼ਿਆਦਾ ਖੂਬਸੂਰਤ ਹੈ ਗਾਂਵ।
यही है वो नीचे।
ये आपने हल्दी बीजी हुई है जी?
हाँ जी।
Okay okay okay. ਹੋਰ ਸੁਣਾਓ, ਸਭ ਵਧੀਆ ਜੀ?
हाँ जी, बढ़िया जी।
फिर आप खेती बाड़ी का काम करते हो यहाँ पे?
हाँ, खेती बाड़ी के करते हैं।
तो ज़्यादा यही काम है यहाँ पे, है ना?
हाँ, यहाँ ही काम है, खेती का ही काम है।
लेकिन गांव बहुत ही ज़्यादा।
हाँ, बड़ा बड़ा गांव है।
हाँ।
ऊपर तक है वो, आप रोड से आए हैं ना?
हाँ जी, हाँ जी, हाँ जी।
तो ऊपर पड़ जाता है।
Okay okay okay.
यहाँ तो खेती है।
ठीक है, ठीक है जी, ठीक है। मतलब और क्या फसल, कणक वगैरह भी होती है यहाँ पे, है ना?
ये कणक की बीजी है ना, ये कणक की है।
हाँ जी, हाँ जी, कणक।
ये कणक की बीजी हम लोगों ने।
ठीक है, ठीक है।
कणक है और मतलब इधर धान होते हैं। धान वगैरह होते हैं, खेती सभी होती है इधर खेती।
कोई फल वगैरह भी होता है यहाँ पे?
हाँ, फल सब होते हैं, एक सेब नहीं होता और बाकी फल होते हैं सारे।
सेब के अलावा सारा होता है कुछ?
सारे होता है, मगर लगाते नहीं है ना लोग, कम है ना जमीन लोगों के पास थोड़ी।
ठीक।
ये खेती।
ਹੋਰ ਮਾਤਾ ਜੀ, ਤੁਸੀਂ ਸੁਣਾਓ, ਕਿੱਦਾਂ ਤੁਹਾਡੀਆਂ ਸਿਹਤਾਂ ਵਗੈਰਾ?
ਸਿਹਤਾਂ ਦਾ ਹੁਣ ਤੁਹਾਨੂੰ ਪਤਾ, 60 ਸਾਲ ਲਾਏ ਘੁੱਟ ਕੇ।
अच्छा, कितनी उम्र, 70 साल की हो गई?
नहीं, हाँ, 65-66 साल हुई है।
अच्छा, हो गई है, ठीक है, ठीक है, ओके।
कहाँ से आए हैं?
हम होशियारपुर से जी, पंजाब से।
अच्छा।
हाँ जी, हाँ जी।
पड़ता है यहाँ।
हाँ जी, हाँ जी। चलो, बहुत बढ़िया लगा आपसे बात कर कर। ਠੀਕ ਆ ਮਾਤਾ ਜੀ।
ਅੱਛਾ ਜੀ।
ਸਾਨੂੰ ਪਿੰਡ ਦੇ ਵਿੱਚ ਭਾਈ ਹੁਣੀ ਮਿਲੇ ਆ, ਇਹਨਾਂ ਨਾਲ ਕਰਦੇ ਆ ਗੱਲਬਾਤ, ਪਿੰਡ ਬਾਰੇ ਜਾਣਦੇ ਆ। ਨਮਸਤੇ ਜੀ।
नमस्कार जी।
ਹੋਰ ਸੁਣਾਓ, ਸਭ ਵਧੀਆ ਜੀ?
हाँ जी, सब ठीक ठाक है।
ਬਹੁਤ ਸੋਹਣਾ ਪਿੰਡ ਆ ਜੀ। ਅਸੀਂ ਘੁੰਮ ਕੇ ਦੇਖਿਆ ਕਿ ਇੱਕ ਭੁਲੇਖੇ ਪਾਉਂਦਾ, ਤੁਸੀਂ ਲਾ ਲਓ ਵਿਦੇਸ਼ਾਂ ਦੇ।
हाँ जी।
ਇੰਨਾ ਸੋਹਣਾ ਪਿੰਡ ਆ।
हाँ जी।
ਗਰੀਨਰੀ ਗਰੀਨਰੀ ਦੂਰ ਦੂਰ ਤੱਕ।
हाँ जी।
ਵਿੱਚ ਘਰ ਇੰਨੇ ਸੋਹਣੇ ਲੱਗਦੇ ਪਏ ਆ ਜਿਹੜੇ ਅਸੀਂ ਬਿਆਨ ਨਹੀਂ ਕਰ ਸਕਦੇ।
हाँ जी।
ਤੇ ਸਾਨੂੰ ਦੱਸੋ ਇਸ ਪਿੰਡ ਬਾਰੇ, ਕੀ ਕੀ ਫਸਲ ਹੁੰਦੀ ਆ ਇੱਥੇ, ਲੋਕ ਕੀ ਕੀ ਧੰਦਾ ਕਰਦੇ ਆ?
फसल, मेन फसल आजकल तो ये गेहूं लगाई है, आलू लगाए हैं, लेकिन फसल तो बहुत अच्छी होती है, लेकिन आजकल यहाँ पर जो जंगली जानवर है ना, उनका कहर लग गया है। तो जंगली जानवर जो हैं वो रात को आते हैं, फसल खा जाते हैं, <laughs> आलू वगैरह को नुकसान कर देते हैं और दूसरी भी जो मटर या दूसरी सब्जियां हैं उनको नुकसान पहुंचाते हैं। और ये विलेज हेरिटेज विलेज है। यहाँ पर जो हमारे विलेज का टॉप है, वहाँ पर एक अंजनी देवी का मंदिर है। तो अंजनी देवी जो है हनुमान जी की माता जी हैं और उन्होंने यहाँ पर तपस्या की थी हमारे गांव में और वो अकेला एक पुरातन मंदिर है अंजनी देवी का। उससे पता चलता है कि जो हमारा गांव जो है हेरिटेज विलेज है। और उसमें जो लिपि लिखी हुई है वो भी पुरातन लिपि के अक्षर हैं, हो सकता है वो फारसी टांकी या कुछ लैंग्वेज है।
लेकिन वो हमारी नई लैंग्वेज से डिफरेंट है। तो इससे पता चलता है कि ये पुरातन गांव है।
बहुत कम लोगों को पता ना, बाहर वालों को ना।
हाँ, बहुत बाहर वाले लोगों को पता नहीं है उसका।
हम जैसे सोच रहे थे कि जैसे हमारे पंजाब से सभी आते हैं, कांगड़ा किला देखते हैं, धर्मशाला और आला दुआला सब देख जाते हैं।
जी। हाँ जी, हाँ जी। हाँ जी, हाँ जी। हाँ जी।
और जो ये गांव इतने सुंदर हैं, ਮਤਲਬ ਕਿ ਜੋ ਇੱਕ ਤੁਸੀਂ ਲਾ ਲਓ ਕਿ ਦੇਖ ਕੇ ਕੈਨੇਡਾ ਦੀ ਜਾਂ ਮਤਲਬ ਹੋਰ ਵਿਦੇਸ਼ਾਂ ਦੀ ਫੀਲਿੰਗ ਦਿੰਦੇ ਆ, ਇਹਨਾਂ ਦਾ ਪਤਾ ਹੀ ਨਹੀਂ ਜੀ ਕਿਸੇ ਨੂੰ,
हाँ जी, हाँ जी। हाँ जी, हाँ जी। हाँ जी। हाँ जी, हाँ जी। हाँ जी, हाँ। ऐसा है कि ये सारा जो कम्युनिकेशन और जो रोड हैं, बिना रोड ट्रांसपोर्टेशन से गुप्त रहे।
ਹੈ ਨਾ? ਤੇ ਜਹਾਂ ਫੈਸਿਲਿਟੀ ਵਗੈਰਾ ਹੈ, ਮੈਡੀਕਲ ਵਗੈਰਾ ਸਾਰੀ?
हाँ, फैसिलिटी के लिए यहाँ पर हमारे एक आयुर्वेदिक हॉस्पिटल है।
ਤੇ ਜੇ ਕਿਸੇ ਨੇ ਜਹਾਂ ਆਣਾ ਹੋ ਕਿ ਬਾਈ ਬੱਸ ਆ ਸਕਤਾ? ਬੱਸ ਆਤੀ ਹੈ ਜਹਾਂ ਪੇ?
हाँ, बस आती है।
ਠੀਕ ਹੈ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
तो ऐसा है कि अगर हम मेरे घर यहाँ है 500 मीटर दूर, तो घर चलो, चाय पानी पिलाते हैं आपको, हैं?
ਹੂੰ ਹੂੰ ਨਹੀਂ ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੇ ਤੁਸੀਂ ਪੁੱਛਿਆ ਸਾਨੂੰ, ਵਧੀਆ ਲੱਗਿਆ ਤੁਹਾਡੇ ਨਾਲ ਜੀ ਗੱਲਬਾਤ ਕਰਕੇ ਨਾ।
तो ऐसा है। <laughs> ठीक है जी।
ਬਹੁਤ ਵਧੀਆ ਸੁਭਾਅ ਆ ਇੱਥੇ ਤੇ ਅਸੀਂ ਦੇਖਿਆ ਲੋਕਾਂ ਦਾ ਜੀ, ਹੈ ਨਾ ਜੀ।
हाँ जी, हाँ जी, हाँ जी।
ਕਨੇੜ ਪਿੰਡ ਦੇ ਕੋਲ ਰੈਸਟੋਰੈਂਟ ਆਉਂਦਾ ਆ, ਹੋਟਲ ਵੀ ਆਏ, ਕੈਂਪ ਵਗੈਰਾ ਸਾਰਾ ਪ੍ਰਬੰਧ ਆ ਇੱਥੇ। ਤੁਸੀਂ ਵੀ ਜੇ ਇਹਨਾਂ ਪਿੰਡਾਂ ਦਾ ਇੱਥੇ ਨਜ਼ਾਰਾ ਲੈਣ ਆਉਂਦੇ ਆ ਤਾਂ ਤੁਸੀਂ ਇੱਥੇ ਸਟੇ ਕਰ ਸਕਦੇ ਆ, ਕਿਉਂਕਿ ਸਾਨੂੰ ਬਹੁਤ ਸੋਹਣਾ ਦ੍ਰਿਸ਼ ਲੱਗਿਆ ਇੱਥੇ ਦਾ। ਤੇ ਰੀਵਰ ਚੱਲਦੀ ਪਈ ਆ ਇੱਕ, ਜਿਹਨੂੰ ਪਾਰ ਕਰਕੇ ਸਾਨੂੰ ਹੋਟਲ ਤੱਕ ਪਹੁੰਚਣਾ ਪੈਣਾ ਆ। ਚਲੋ ਚੱਲਦੇ ਆ ਤੇ ਤੁਹਾਨੂੰ ਵੀ ਦਿਖਾਲਦੇ ਆ। ਕਾਫੀ ਵਧੀਆ ਲੱਗਦਾ ਪਿਆ ਇੱਥੇ ਚੱਲ ਕੇ, ਕਿਉਂਕਿ ਜਿਹੜੀਆਂ ਇਹ ਪੈਪਾਂ ਵਗੈਰਾ ਇਹ ਵਾਈਬ੍ਰੇਸ਼ਨ ਕਰ ਰਹੀਆਂ ਆ, ਝੂਟੇ ਹੀ ਮਿਲਦੇ ਪਏ ਇੱਕ ਤਰ੍ਹਾਂ ਸਾਨੂੰ। ਤੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਆ ਪਾਣੀ ਦਾ ਸੋਹਣਾ ਦ੍ਰਿਸ਼। ਇਹ ਆਵਾਜ਼ ਸੁਣ ਕੇ ਹਰ ਕਿਸੇ ਨੂੰ ਵਧੀਆ ਲੱਗੇਗਾ ਜੇ ਤੁਸੀਂ ਇੱਥੇ ਸਟੇ ਕਰੋਗੇ। ਤੁਸੀਂ ਆਹ ਬੋਰਡ ਵੀ ਦੇਖ ਸਕਦੇ ਆ, ਬਹੁਤ ਵਧੀਆ ਬਣਾਇਆ ਹੋਇਆ।
ਤੁਸੀਂ ਦੇਖ ਸਕਦੇ ਆ ਕਿੰਨਾ ਸੋਹਣਾ ਇਸ ਰੈਸਟੋਰੈਂਟ ਦਾ ਨਜ਼ਾਰਾ ਆ ਤੇ ਇਸ ਤਰ੍ਹਾਂ ਦੇ ਪੱਥਰ ਵਗੈਰਾ ਤੇ ਲਿਖਿਆ ਹੋਇਆ ਆ, ਜਿਹੜਾ ਵਧੀਆ ਲੱਗਦਾ ਪਿਆ ਆ। ਨੇਚਰ ਦੇ ਵਿੱਚ ਇਹ ਰੈਸਟੋਰੈਂਟ ਆ, ਇੱਥੇ ਰਹਿ ਕੇ ਹਰ ਕਿਸੇ ਨੂੰ ਵਧੀਆ ਲੱਗੇਗਾ। ਬੱਚਿਆਂ ਵਾਸਤੇ ਕਾਫੀ ਪ੍ਰਬੰਧ ਕੀਤਾ ਹੋਇਆ ਹੈ ਇੱਥੇ ਕਿ ਬੱਚੇ ਵੀ ਇੱਥੇ ਆ ਕੇ ਇੰਜੋਏ ਕਰਨ। ਇਸ ਤਰ੍ਹਾਂ ਦੀਆਂ ਐਕਸਰਸਾਈਜ਼ ਇੱਥੇ ਕਾਫੀ ਆ। ਸਾਹਮਣੇ ਵੀ ਤੁਸੀਂ ਦੇਖ ਸਕਦੇ ਆ। ਬਹੁਤ ਵਧੀਆ ਲੱਗੂਗਾ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਜੇ ਤੁਸੀਂ ਇੱਥੇ ਆ ਕੇ ਰੁਕਦੇ ਆ, ਕਿਉਂਕਿ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਤੁਸੀਂ ਮੈਕਸੀਮਮ ਆ ਕੇ ਕਾਂਗੜੇ ਧਰਮਸ਼ਾਲਾ ਆ ਕੇ ਸਾਰੇ ਰੁਕ ਜਾਂਦੇ ਆ। ਇਹ ਚੀਜ਼ਾਂ ਸਾਡੇ ਤੋਂ ਦੂਰ ਰਹਿ ਜਾਂਦੀਆਂ ਆ। ਸਿਰਫ 6 ਕਿਲੋਮੀਟਰ ਦੂਰ ਕਨੇਡ ਪਿੰਡ ਪੁੱਛ ਕੇ ਤੁਸੀਂ ਇੱਥੇ ਪਹੁੰਚ ਸਕਦੇ ਆ। ਰੈਸਟੋਰੈਂਟ ਦਾ ਅਸੀਂ ਤੁਹਾਨੂੰ ਨਾਂ ਦੱਸੇ ਦਿੱਤਾ, ਲਿਖਿਆ ਹੋਇਆ ਸੀਗਾ, ਤੇ ਤੁਹਾਨੂੰ ਅਸੀਂ ਇੱਥੇ ਦੀ ਲੋਕੇਸ਼ਨ ਵੀ ਦੱਸ ਦਿਆਂਗੇ। ਹੁਣ ਅਸੀਂ ਰੂਮ ਲੱਗੇ ਆ ਦੇਖਣ। ਤੁਸੀਂ ਡਿਜ਼ਾਈਨਿੰਗ ਦੇਖੋ, ਬਲਬ ਵਗੈਰਾ ਰੱਸੀਆਂ ਨਾਲ ਟੰਗੇ ਹੋਏ ਆ ਤੇ ਬਾਹਰੋਂ ਇਸ ਤਰ੍ਹਾਂ ਆ ਜਿੱਦਾਂ ਮਿੱਟੀ ਨਾਲ ਲਿਪਿਆ ਹੁੰਦਾ ਆ। ਵਾਕਿਆ ਹੀ ਮਿੱਟੀ ਨਾਲ ਲਿਪਿਆ ਹੋਇਆ ਦੇਖਦੇ ਆ। ਕਈ ਵਾਰ ਕਲਰ ਵਗੈਰਾ ਇਸ ਤਰ੍ਹਾਂ ਦੇ ਹੁੰਦੇ ਆ ਤੇ ਇੱਕ ਪੁਰਾਣਾ ਕਲਚਰ ਨੂੰ ਦਿਖਾਇਆ ਗਿਆ ਆ ਇੱਥੇ। ਹੁਣ ਤੁਹਾਨੂੰ ਸਾਰਾ ਅੰਦਰੋਂ ਇੱਕ ਵਾਰ ਦਿਖਾ ਦਈਏ। ਬਹੁਤ ਵਧੀਆ ਰੂਮ ਆ, ਸਾਰਾ ਬਾਹਰ ਦੀ ਤਰ੍ਹਾਂ ਲਿਪਿਆ ਹੋਇਆ ਮਿੱਟੀ ਦੇ ਨਾਲ। ਛੱਤ ਦਾ ਬਹੁਤ ਵਧੀਆ ਡਿਜ਼ਾਈਨ ਆ ਤੇ ਸਾਹਮਣੇ ਤੁਸੀਂ ਦੇਖ ਸਕਦੇ ਆ ਪੰਜਾਬ ਦਾ ਕਲਚਰ ਦਿਖਾਇਆ ਹੋਇਆ ਆ। ਇਸੇ ਤਰ੍ਹਾਂ ਆ ਖਾਨੇ ਦੇਖ ਲਓ, ਸਾਰੇ ਮਿੱਟੀ ਨਾਲ ਲਿਪ ਕੇ ਕਿੰਨੇ ਸੋਹਣੇ ਲੱਗ ਰਹੇ ਆ। LED ਵਗੈਰਾ ਦਾ ਪੂਰਾ ਪ੍ਰਬੰਧ ਆ, ਕਿਉਂਕਿ ਅਸੀਂ ਤੁਹਾਨੂੰ ਤਾਂ ਇਹ ਸਾਰਾ ਦਿਖਾ ਰਹੇ ਆ। ਕਈ ਵਾਰ ਇਹ ਹੋ ਜਾਂਦਾ ਕਿ ਜਿੱਦਾਂ ਇਹ ਜੰਗਲ ਦੇ ਵਿੱਚ ਆ, ਵਧੀਆ ਨੇਚਰ ਦੇ ਵਿੱਚ ਆ, ਤੇ ਇਹ ਹੋ ਜਾਂਦਾ ਕਿ ਪਤਾ ਨਹੀਂ ਉੱਥੇ LED ਵਗੈਰਾ ਬੱਚਿਆਂ ਵਾਸਤੇ, ਟੀਵੀ ਵਗੈਰਾ ਇਸ ਤਰ੍ਹਾਂ ਹੋਏਗਾ ਕੁਝ, ਤੇ ਕੇਬਲ ਵਗੈਰਾ ਵੀ ਲੱਗੀ ਹੋਈ ਆ। ਇਸੇ ਤਰ੍ਹਾਂ ਤੁਸੀਂ ਇੱਧਰ ਦੇਖ ਸਕਦੇ ਆ ਤੇ ਆਹ ਦੂਸਰਾ ਰੂਮ ਆ ਤੇ ਇਹ ਵੀ ਸੇਮ ਆ ਜਿੱਦਾਂ ਅਸੀਂ ਤੁਹਾਨੂੰ ਦਿਖਾਇਆ। ਤੇ ਸਾਹਮਣੇ ਤੁਸੀਂ ਦੇਖ ਲਓ ਫਸਟ ਫਲੋਰ, ਸੈਕੰਡ।
Room ਦੇ ਬਿਲਕੁਲ ਕੋਲ ਤੁਸੀਂ ਦੇਖ ਲਓ, ਰਾਤ ਨੂੰ ਅਸੀਂ ਪੰਜਾਬੀ 'ਚ ਕਹਿ ਲੈਂਦੇ ਆ, ਅੱਗ ਸੇਕਣ ਵਾਸਤੇ ਆਲੇ ਦੁਆਲੇ ਫੈਮਿਲੀ ਬੈਠ ਸਕਦੀ ਆ, ਜਿਹਨੂੰ ਅਸੀਂ ਬੋਨ ਫਾਇਰ ਵੀ ਕਹਿੰਦੇ ਆ। ਕਾਫੀ ਵਧੀਆ ਬਣਿਆ ਹੋਇਆ ਆ। ਇੱਥੇ ਕੈਂਪਿੰਗ ਦਾ ਵੀ ਪ੍ਰਬੰਧ ਆ ਪੂਰਾ ਤੇ ਇੱਕ ਅਲੱਗ ਪੋਰਸ਼ਨ ਬਣਾਇਆ ਹੋਇਆ, ਜੇ ਕਿਸੇ ਨੇ ਇੱਥੇ ਆ ਕੇ ਕੈਂਪਿੰਗ ਕਰਕੇ ਰਹਿਣਾ ਆ ਤੇ ਉਹ ਰਹਿ ਸਕਦਾ ਆ। ਤੁਸੀਂ ਆਹ ਸਾਰੇ ਦੇਖ ਲਓ, ਕੈਂਪ ਵਗੈਰਾ ਆ ਇੱਥੇ। ਇਸੇ ਤਰ੍ਹਾਂ ਇੱਧਰ ਕਾਫੀ ਵਧੀਆ ਵਿਊ ਆ। ਤੇ ਹੁਣ ਤੁਹਾਨੂੰ ਅਸੀਂ ਅੰਦਰੋਂ ਕੈਂਪ ਦਿਖਾਉਂਦੇ ਆ ਕਿਸ ਤਰ੍ਹਾਂ ਦਾ ਬਣਿਆ ਹੋਇਆ। ਸਾਨੂੰ ਤਾਂ ਵਧੀਆ ਲੱਗਿਆ। ਤੇ ਬੈੱਡ ਵਗੈਰਾ ਲੱਗਾ ਹੋਇਆ, ਨਾਲ ਅਲਮਾਰੀ ਆ, ਫੈਨ ਵਗੈਰਾ ਵੀ ਇਹਨਾਂ ਨੇ ਲਾਇਆ ਹੋਇਆ ਕੈਂਪ ਦੇ ਵਿੱਚ। ਤੇ ਇਸੇ ਤਰ੍ਹਾਂ ਅੰਦਰ ਵਾਸ਼ਰੂਮ ਆ। ਤੇ ਹੁਣ ਇਹ ਤੁਹਾਡੀ ਚੁਆਇਸ ਦੇ ਉੱਤੇ ਆ ਕਿ ਤੁਸੀਂ ਰੂਮ ਦੇ ਵਿੱਚ ਰਹਿਣਾ ਜਾਂ ਕੈਂਪ ਰਾਹੀਂ। ਤੇ ਬਾਕੀ ਜਿਹੜਾ ਪ੍ਰਾਈਸ ਆ ਉਹ ਵੀ ਤੁਹਾਨੂੰ ਦੋਨਾਂ ਦਾ ਦੱਸ ਦਿੰਦੇ ਆ, ਕੈਂਪ ਦਾ ਤੁਹਾਨੂੰ ਕੀ ਲੱਗੇਗਾ ਤੇ ਜਾਂ ਫਿਰ ਤੁਹਾਨੂੰ ਰੂਮ ਦਾ। ਜੋ ਸਾਨੂੰ ਇੱਥੇ ਦੱਸਿਆ ਇਹਨਾਂ ਨੇ ਕਿ ਜੇ ਤੁਸੀਂ ਰੂਮ ਦੇ ਵਿੱਚ ਆਉਂਦੇ ਆ, ਬਾਕੀ ਤਾਂ ਸੀਜ਼ਨ ਤੇ ਡਿਪੈਂਡ ਕਰਦਾ ਆ, 1500 ਰੁਪਏ ਦਾ ਤੁਹਾਨੂੰ ਰੂਮ ਦਾ ਪਏਗਾ ਤੇ ਜੇ ਤੁਸੀਂ ਕੈਂਪ ਦੇ ਵਿੱਚ ਰਹਿਣਾ ਆ ਤਾਂ ਇਹ 800 ਰੁਪਏ ਸਾਨੂੰ ਦੱਸਿਆ ਇਸ ਵੇਲੇ ਦਾ। ਹੁਣ ਅਸੀਂ ਤੁਹਾਨੂੰ ਨਾਲ ਦੇ ਪਿੰਡ ਲੈ ਕੇ ਚੱਲਦੇ ਆਂ, ਜਿੱਥੇ ਮਾਤਾ ਅੰਜਨੀ ਦੇਵੀ ਦਾ ਮੰਦਿਰ ਆ, ਸਦੀਆਂ ਪੁਰਾਣਾ, ਜਿਹਦਾ ਪਿੰਡ ਦੇ ਲੋਕ ਵੀ ਜ਼ਿਕਰ ਕਰਦੇ ਆ। ਨਮਸਤੇ ਜੀ।
ਨਮਸਤੇ ਜੀ।
ਹਾਂਜੀ, ਅੰਜਨੀ ਮਾਤਾ ਮੰਦਿਰ।
ਇਹੀ ਹੈ ਮੰਦਰ।
ਤੇ ਮੋਟਰਸਾਈਕਲ ਇੱਥੇ ਲਾ ਦਈਏ ਜੀ?
ਹਾਂਜੀ।
ਮੋਟਰਸਾਈਕਲ ਇੱਥੇ ਲਾਉਣਾ ਪੈਣਾ ਸਾਨੂੰ ਨਾ।
ਇੱਥੇ ਹੀ। ਗਾਂਹ ਨਹੀਂ ਜਾਂਦਾ।
ਅਸੀਂ ਪਿੰਡ ਦੇ ਵਿੱਚ ਪਹੁੰਚ ਗਏ ਆ ਜਿੱਥੇ ਅੰਜਨੀ ਮਾਤਾ ਦਾ ਮੰਦਿਰ ਆ ਤੇ ਮੋਟਰਸਾਈਕਲ ਅਸੀਂ ਆਪਣਾ ਲਾਤਾ ਆ ਇੱਥੇ। ਹੁਣ ਸਾਨੂੰ ਪੈਦਲ ਤੁਰ ਕੇ ਜਾਣਾ ਪੈਣਾ ਮੰਦਿਰ ਤੱਕ। ਬਾਕੀ ਇੱਥੇ ਸਾਨੂੰ ਪਿੰਡ ਦੇ ਮਿਲੇ ਆ ਭਾਈ ਹੁਣੀ ਆ ਤੇ ਆਪਣੇ ਇਹਨਾਂ ਤੋਂ ਵੀ ਪੁੱਛਦੇ ਆ ਮੰਦਿਰ ਬਾਰੇ। ਜਿੱਦਾਂ ਸਾਨੂੰ ਰਸਤੇ 'ਚ ਵੀ ਸੁਣਨ ਨੂੰ ਮਿਲਿਆ ਕਿ ਇੱਕੋ ਹੀ ਇੱਕ ਮੰਦਿਰ ਆਏ ਅੰਜਨੀ ਮਾਤਾ ਦਾ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ। ਨਮਸਤੇ ਜੀ।
नमस्कार जी।
ਤੇ ਸਾਨੂੰ ਜੋ ਪਤਾ ਲੱਗਾ ਜੀ ਮੰਦਿਰ ਬਾਰੇ, ਬਹੁਤ ਜ਼ਿਆਦਾ ਪੁਰਾਣਾ ਤੇ ਇਤਿਹਾਸਿਕ ਮੰਦਿਰ ਆ।
हाँ जी। हाँ जी, बहुत पुराना मंदिर है ये।
ਹਾਂਜੀ, ਤੇ ਦੱਸੋ ਸਾਨੂੰ ਥੋੜਾ ਜਿਹਾ।
हाँ जी। ये जय माता दी, जय अंजनी माता। ये बरवाला का गांव है, ये कांगड़ा में पड़ता है ना। और ये अंजनी माता का मंदिर बहुत प्राचीन मंदिर है। यहाँ पे लोगों की ना बहुत सारी मन्नताएं पूरी होती है, जैसे किसी को बच्चा ना हो, कुछ भी हो, जो भी मन्नतें मांगी होती है ना, वो यहाँ पे पूरी हो जाती है।
ਇੰਜੋਏ कर रहे पूरा है। कौन सी क्लास में पढ़ते हो?
मैं फोर्थ।
फोर्थ। तो तू?
मैं फर्स्ट।
फर्स्ट। पूरा मजा। नमस्ते जी।
डाटी ने ਵੱਢੀ ਲੇਖਾ ਤਾਂ ਇਆਂ ਖਾਲੀ ਖੇਤਾਂ ਚ ਲਗਾਈ ਹੋਣਾ ਤਾਂ ਹੁੰਦੀ।
ਅਸੀਂ ਮੰਦਿਰ ਦੇ ਵਿੱਚ ਪਹੁੰਚ ਗਏ ਆ। ਚੱਲਦੇ ਆ, ਹੁਣ ਤੁਹਾਨੂੰ ਕਰਾਉਂਦੇ ਆ ਦਰਸ਼ਨ। ਅਸੀਂ ਮੰਦਿਰ ਦੇ ਵਿੱਚ ਪਹੁੰਚ ਗਏ ਆ ਤੇ ਹੁਣ ਪੰਡਿਤ ਜੀ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਪੂਰੀ ਡਿਟੇਲ ਮੰਦਿਰ ਬਾਰੇ।
ਨਮਸਕਾਰ ਜੀ।
ਨਮਸਕਾਰ। ਤੇ ਸਾਡੇ ਦਰਸ਼ਕਾਂ ਨੂੰ ਥੋੜੀ ਡਿਟੇਲ ਦੇ ਵਿੱਚ ਦੱਸੋ ਜੀ ਇਸ ਮੰਦਿਰ ਬਾਰੇ। ਜਿੱਦਾਂ ਸਾਨੂੰ ਪਿੰਡ ਦਿਆਂ ਤੋਂ ਵੀ ਪਤਾ ਲੱਗਾ ਕਿ ਪੂਰੇ ਹਿਮਾਚਲ ਦੇ ਵਿੱਚ ਇੱਕੋ ਹੀ ਮੰਦਿਰ ਆ।
ਹਾਂਜੀ।
ਜੇ ਅਸੀਂ ਇੰਡੀਆ ਦੀ ਗੱਲ ਕਰੀਏ ਤਾਂ ਸਿਰਫ ਦੋ ਮੰਦਿਰ ਆ।
ਦੋ ਮੰਦਰ।
ਠੀਕ ਹੈ ਜੀ, ਇੱਕ ਰਾਜਸਥਾਨ 'ਚ ਆ ਤੇ ਦੂਸਰਾ ਇੱਥੇ ਆ ਜੀ।
ਇੱਕ ਰਾਜਸਥਾਨ 'ਚ, ਇੱਕ ਹਾਂਜੀ।
ਤੇ ਹੁਣ ਥੋੜਾ ਦੱਸੋ ਕੀ ਹਿਸਟਰੀ ਆ ਇਸ ਮੰਦਿਰ ਦੀ?
ਹਿਸਟਰੀ ਇਹ ਕਿ ਮਾਤਾ ਹੈ ਬਾਲ ਰੂਪ 'ਚ, ਤੇ ਬਾਲ ਰੂਪ 'ਚ ਉੱਪਰ ਤੁਸੀਂ ਵੇਖਿਆ ਹੋਣੀ ਚਾਹੀਏ।
ਹਾਂਜੀ ਹਾਂਜੀ।
ਉਹ ਹੈ ਗਵਾਲ ਦੇਵਤਾ, ਤੇ ਉਹ ਗਈਆਂ ਚਰਾਉਂਦੇ ਹੈ ਪਿੱਛੇ ਫੀਲਡ 'ਚ।
ਤਾਂ ਮਾਤਾ ਰਾਣੀ ਮਤਲਬ ਬਾਲ ਰੂਪ 'ਚ ਹੈ ਤਾਂ ਮਾਤਾ ਰਾਣੀ ਨੇ ਜਾਣਾ ਤੇ ਗਾय ਦਾ ਦੁੱਧ ਪੀ ਕੇ ਆਣਾ। ਤੇ ਇੱਕ ਵਾਰ ਗਵਾਲੇ ਨੇ ਦੇਖ ਲਿਆ ਤੇ ਗਵਾਲੇ ਨੇ ਦਿੱਤਾ ਸ਼ਰਾਪ। ਤੇ ਉਸ ਤੋਂ ਬਾਅਦ ਇਹ ਜੇ ਪਿੱਛੇ ਪਾਸ਼ਾਨ ਪੱਥਰ, ਇਸ ਦੇ ਹੇਠ ਮਾਤਾ ਰਾਣੀ ਨੇ 14 ਸਾਲ ਤਪੱਸਿਆ ਕੀਤੀ ਤ੍ਰਿਦੇਵ ਦੀ।
ਹਾਂਜੀ ਹਾਂਜੀ,
ਤੇ ਮਾਤਾ ਰਾਣੀ ਤਪੱਸਿਆ ਕਰਨੇ ਬਹਿੰਦੇ ਸੀ ਤਾਂ ਘੁਟਨਿਆਂ ਦੇ ਬਲ ਬਹਿੰਦੇ ਸੀ।
ਠੀਕ ਹੈ ਜੀ।
ਤੇ ਇਹ ਮਾਤਾ ਦੇ ਘੁਟਨਿਆਂ ਦੇ ਨਿਸ਼ਾਨ।
ਅੱਛਾ, ਜਿਹੜੇ ਹੈ ਜੀ, ਠੀਕ ਹੈ ਜੀ, ਠੀਕ ਹੈ,
ਇਹ ਦੋ, ਤੇ ਇਹ ਉਸ ਗਾय ਦੇ ਖੁਰ ਦਾ ਨਿਸ਼ਾਨ ਹੈ।
ਓਕੇ, ਠੀਕ ਹੈ ਜੀ।
ਤੇ ਇੱਧਰ ਸਾਨੂੰ ਵੀ ਨਹੀਂ ਪਤਾ, ਪਾਪਾ ਦੇ ਟਾਈਮ ਨਾ, ਤੇ ਪਾਪਾ ਦੱਸਦੇ ਕਿ ਇੱਧਰ ਕਰਕੇ ਨਾ ਨਾਗ ਦੇਵਤਾ ਬੈਠੇ ਹੁੰਦੇ ਸੀ ਕਈ ਵਾਰ, ਤੇ ਲੋਕ ਹੱਥ ਲਗਾ ਕੇ ਵੀ ਚਲੇ ਜਾਂਦੇ ਸੀ।
ਹਾਂਜੀ ਹਾਂਜੀ, ਓਕੇ, ਠੀਕ ਹੈ ਜੀ।
ਤੇ ਉਸ ਤੋਂ ਬਾਅਦ ਬੰਦੇ ਫਿਰ ਡੈਵਲਪ ਹੋਣਾ ਲੱਗ ਪਿਆ, ਉਈਆਂ ਪਤਾ ਲੱਗਣਾ ਲੱਗ ਪਿਆ कि नहीं।
ਹੂੰ ਹੂੰ ਹੂੰ
तो उसके बाद फिर अब जैसे नाग देवता आते हैं तो अष्टमी होगी आगे, दुर्गा अष्टमी को उस दिन आएंगे, उस दिन यहाँ पे घूमेंगे अपने आसपास।
ਹੂੰ ਹੂੰ ਹੂੰ
उसके बाद फिर हनुमान जी के भक्त ये आते हैं अपना लंगूर।
ਹੂੰ। ਤੇ ਜਿਹੜਾ ਪਾਣੀ ਆ ਰਿਹਾ ਪਿੱਛੋਂ, ਤੇ ਇਹ ਕਿਹਦਾ ਪਾਣੀ ਹੈ ਜੀ ਪਿੱਛੋਂ, ਬੋਲੀਆਂ ਦਾ ਜਾਂ ਕਿੱਦਾਂ ਹੈ?
ਇਹ ਨਾ ਇੱਕ ਜਗ੍ਹਾ ਕੁੱਲ ਆਉਂਦੀ ਆ ਉੱਪਰ ਤੋਂ, ਉਹ ਹੈ, ਤੇ ਇੱਧਰ ਪੰਜ ਬੋੜੀਆਂ ਨੇ।
ਓਕੇ, ਬਹੁਤ ਵਧੀਆ ਲੱਗਾ ਸਾਨੂੰ ਵੀ ਇੱਥੇ ਆ ਕੇ, ਤੇ ਚਲੋ ਬਹੁਤ ਵਧੀਆ ਦੱਸਿਆ ਜੀ ਤੁਸੀਂ।
ਹਾਂਜੀ ਹਾਂਜੀ, ਜੈ ਮਾਤਾ ਦੀ।
ਹਾਂਜੀ, ਠੀਕ ਹੈ, ਜੈ ਮਾਤਾ ਜੀ। ਇਹ ਮੇਰੇ ਪ੍ਰਭੂ, ਗਲਤੀਆਂ ਭੁੱਲਾਂ ਬਖਸ਼ ਦਿਓ, ਬਖਸ਼ ਦਿਓ। ਜਿੱਦਾਂ ਸਾਨੂੰ ਪਾਣੀ ਜੀ ਨੇ ਦੱਸਿਆ ਸੀਗਾ, ਨਾਲ ਇਹਦੇ ਪਾਣੀ ਆ ਰਿਹਾ ਪਿੱਛੋਂ, ਦੇਖ ਲਓ ਤੁਸੀਂ, ਇਹ ਚੱਲਦਾ ਹੀ ਰਹਿੰਦਾ ਆ 12 ਮਹੀਨੇ। ਤੇ ਹੁਣ ਤੁਹਾਨੂੰ ਅਸੀਂ ਬੋਲੀਆਂ ਦਾ ਪਾਣੀ ਦਿਖਾਉਂਦੇ ਆ। ਇਹ ਪਾਣੀ ਇੰਨਾ ਸਾਫ਼ ਆ, ਬਹੁਤ ਫਾਇਦੇ ਆ ਇਸ ਪਾਣੀ ਦੇ ਪੀਣ ਦੇ। ਕੁਦਰਤੀ ਪਾਣੀ ਆ, ਕਦੀ ਵੀ ਇਹ ਪਾਣੀ ਬੰਦ ਨਹੀਂ ਹੁੰਦਾ। ਹੁਣ ਤੁਹਾਨੂੰ ਅਸੀਂ ਦੂਸਰੀ ਬੋਲੀ ਵੱਲ ਲੈ ਕੇ ਚੱਲਦੇ ਆ, ਜਿਹੜੀ ਬਿਲਕੁਲ ਸਾਹਮਣੇ ਆ, ਉਹਦੇ ਨਾਲ ਹੀ ਤੀਸਰੀ ਬੋਲੀ ਆ। ਇੱਧਰ ਦਿਖਾਉਂਦੇ ਆ। ਇਸੇ ਤਰ੍ਹਾਂ ਤੀਸਰੀ ਬੋਲੀ ਆ ਉਹ ਸਾਹਮਣੇ ਆ। ਉਮੀਦ ਕਰਦੇ ਹਾਂ ਕਿ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ, ਕਿਉਂਕਿ ਅਸੀਂ ਹਰ ਵਾਰ ਵੀਡੀਓ ਬਣਾਉਣ ਲੱਗੇ ਇਹ ਸੋਚੀਦਾ ਹੈ ਕਿ ਤੁਹਾਨੂੰ ਉਹ ਚੀਜ਼ ਦਿਖਾਈਏ ਜਿਹੜੀ ਲੁਕੀ ਹੋਈ ਹੋਵੇ। ਇਸ ਕਰਕੇ ਤੁਹਾਡਾ ਵੀ ਇੱਕ ਫਰਜ਼ ਬਣਦਾ ਕਿ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਜਿਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲੇ, ਅਸੀਂ ਹੋਰ ਵਧੀਆ ਵਧੀਆ ਵੀਡੀਓ ਤੁਹਾਡੇ ਤੱਕ ਲੈ ਕੇ ਆਈਏ। ਤੇ ਜਿਹੜੇ ਮੇਰੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਣ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਵੀ ਮਿਲ ਸਕਣ। ਚਲੋ ਹੁਣ ਚੱਲਦੇ ਹਾਂ, ਧੰਨਵਾਦ।